ਹੌਲੀ ਜਲਦੀ ਕਰੋ।
ਅੱਛਾ ਬਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਇੱਕ ਹੋਰ ਬਲੌਗ ਲੈ ਕੇ ਤੁਹਾਡੇ ਵੀਡੀਓ ਕਹਿ ਸਕਦੇ ਆ, ਬਲੌਗ ਤਾਂ ਕੀ ਵੀਡੀਓ ਕਹਿ ਲਾ ਬਈ, ਤੁਹਾਡੇ ਹਾਜ਼ਰ ਆ, ਤੁਹਾਡੇ ਚਰਨਾਂ 'ਚ ਹਾਜ਼ਰ ਆ ਅਸੀਂ।
ਹਾਂ, ਵੀਡੀਓ ਹੀ ਬਸ ਤੂੰ ਦੇਖ ਹੁਣ ਹੋ ਗਈ। ਇੱਕ ਸਾਡਾ ਬਾਈ ਆਉਂਦਾ ਆ ਬਾਈ।
ਤੇ ਚਲੋ ਦੇਖਦੇ ਆ ਅੱਗੇ ਕੀ ਬਣਦਾ।
ਬਾਈ ਕੋਈ ਨਾ
ਬੰਦਾ ਆ ਗਿਆ ਇੱਕ ਹੋਰ ਕੰਪਨੀ ਦੇਣ ਨੂੰ।
ਬਾਈ ਜੀ, ਇੱਧਰ ਦੇਖੋ।
ਧੂੰਆਂ ਧੂੰਆਂ ਧੂੰਆਂ, ਘੋੜੀ ਤੇ ਗੇੜਾ ਲਾ ਲਾ, ਜਿਹੜਾ ਕੁਛ ਮਰਜ਼ੀ ਲਾ ਲਾ, ਆਪਾਂ ਹੀ ਕੱਢਾਂਗੇ।
ਘੋੜੀ ਤੇ ਗੇੜਾ ਆਇਆ ਹੈਗਾ। ਹਾਂ
ਹੋਰ ਹੈਪੀ ਆ ਜਾ ਇੱਧਰ ਨੂੰ ਆ ਜਾ ਭਰਾਵਾ, ਕੋਈ ਨਾ, ਬਹੁਤ ਜਗ੍ਹਾ ਸਾਡੇ ਕੋਲੇ ਫੋਨ 'ਚ।
ਵਧੀਆ ਬਾਈ ਜੀ, ਵਧੀਆ, ਬਹੁਤ ਵਧੀਆ ਬਾਈ।
ਹਾਂ,
ਇਹ ਆਪਾਂ ਪਾ ਦੇਣੀ ਆ ਵੀਡੀਓ, ਹਾਂ
ਹਾਂ
ਫਿਰ ਫੇਮਸ ਕਰਨਾ ਵਾ।
ਫੇਮਸ ਕਰ ਦੇਣਾ ਤੈਨੂੰ ਵੀ। ਉਦਣੇ ਕਹਿੰਦਾ ਸੀ ਨਾ ਤੂੰ ਵੀ ਪਾਉਂਦੇ ਹੋ, ਆਪਾਂ ਅੱਜ ਪਾਈ ਦੇਣੀ ਆ ਸਾਰਿਆਂ ਨੂੰ ਵਿੱਚ ਲੈ ਕੇ ਪਾ ਦੇਣੀ ਆ ਅੱਜ।
ਹਾਂ ਹਾਂ ਹਾਂ, ਵਧੀਆ ਵੀਰੇ, ਵਧੀਆ।
ਜਿਹੜੇ ਜਿਹੜੇ ਆਪਣੇ ਨੋਨ ਨੇ ਇਹਨਾਂ ਨਾਲ ਆਪਾਂ ਸਾਰਿਆਂ ਨਾਲ ਹੀ ਬਣਾ ਦੇਣੀ ਆ।
ਨਾ ਰਹਿਣ ਦੇ।
ਉਹ ਦੱਸ ਕੋਈ ਗੱਲਬਾਤ ਕਿਵੇਂ ਆ, ਘਰ ਪਰਿਵਾਰ ਕਿਵੇਂ ਆ, ਕੀ ਗੱਲਬਾਤ ਆ ਕੀ ਨਹੀਂ, ਕਿਵੇਂ ਆ ਤੇਰਾ ਕੰਮ?
ਬਾ ਵਧੀਆ ਬਾਈ, ਵਧੀਆ, ਬਹੁਤ ਵਧੀਆ ਬਾਈ, ਸੈੱਟ ਆ ਕੰਮ। ਮੈਂ ਮਾਸੀ ਦਾ ਨਾ ਭਾਣਜਾ।
ਮਾਸੀ ਦਾ ਭਾਣਜਾ? ਕਿਹਦੀ ਮਾਸੀ ਦਾ ਭਾਣਜਾ?
ਸਿੰਮੇ ਦੀ ਦਾ।
ਸਿੰਮੇ ਦੀ ਮਾਸੀ ਦਾ ਭਾਣਜਾ। ਆਏਂ ਕਹੇ ਫਿਰ, ਸਿੰਮੇ ਦੀ ਮਾਸੀ ਦਾ ਭਾਣਜਾ ਵਾ, ਆਏ ਨਾ ਨਾ ਕਹੇ।
ਹਾਂ ਹਾਂ।
ਹਾਂ 10 ਆ ਦੇ ਚੋਬਰ।
ਦੋ ਕੁਮਾਰ।
ਚਲੋ ਚਲੋ ਪਾਓ ਪਾਓ, ਜਲਦੀ ਕਰੋ ਜਲਦੀ ਕਰੋ ਜਲਦੀ ਕਰੋ।
ਲਿਆ ਉਰੇ, ਲਿਆ ਵੀਰੇ। ਅੰਦਰ ਫਿਰ ਜਗ੍ਹਾ ਘੱਟ ਆ। ਆ ਗਿਆ ਵੀਰੇ।
ਖੜ ਜਾ ਖੜ ਜਾ ਬਈ ਖੜ ਜਾ।
ਕੀ ਹੋ ਗਿਆ?
ਹੈਪੀ ਪੂਰਾ ਹੈ ਨਾ ਆਸਤਰ ਬੰਦਾ, ਦੇਖ ਲੈ ਸਾਰਾ ਕੁਝ ਕਰੂ ਇਹ। ਕਾਟੀ ਵੀ ਇਹਨੇ ਪਾਉਣੀ ਆ, ਗੇੜਾ ਵੀ ਇਹਨੇ ਦੇਣਾ, ਸਾਰਾ ਕੁਝ ਇਹ ਨਹੀਂ ਕਰਨਾ।
ਅੱਗੇ ਬਸ
ਲੈ
ਬਸ।
ਕਿਉਂ ਭਾਈ ਚੈੱਕ ਕਰੋ ਘੋੜੀ ਤੇ ਨਾਲ ਜਿਹੜਾ ਸਾਡਾ ਬੰਦਾ ਉਹ, ਦੋਵਾਂ 'ਚ ਕੋਈ ਫਰਕ ਨਹੀਂਗਾ, ਅੰਤਰ ਇਹੀ ਆ ਬਸ, ਉਹ ਖੜਾ ਵਾ ਉਹ ਵੀ ਖੜੀ ਆ। ਖਿੱਚ ਕੇ ਖਿੱਚ ਕੇ ਟੈਟ ਹੋਵੇ ਪੂਰਾ, ਸਾਈਡ ਤੇ ਇਹਨੂੰ ਨਾ ਹੋ ਜਾਵੇ।
ਕਰੇਂਗੀ ਨਾ ਬੱਤ।
ਉਹ ਹਜੇ ਕੱਪੜਾ ਦਾ ਪਾਇਆ ਨਹੀਂ ਖਸਮਾਂ ਤੇ।
ਕੱਪੜਾ ਪਾਓ ਤੁਸੀਂ ਪਾਉਣਾ ਨਾ।
ਲਿਆ ਕੱਪੜਾ, ਲਿਆ ਗੱਦੀ ਤੇ ਪਾਉਣਾ।
ਉਹ ਜਾ ਯਾਰ ਜੱਸੂ ਦੇਖ ਲਾ, ਕੱਪੜਾ ਪਾਇਆ ਨਹੀਂ।
ਫੇਰ ਵੀ ਹੋ ਗਿਆ ਵੀਰੇ।
ਵੀਰੇ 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 ਨੂੰ ਪੁੱਛ, ਵੱਡੇ ਵੀਰੇ ਨੂੰ ਪੁੱਛ ਵੀ ਕੀ ਹੁੰਦਾ, ਵੱਡੇ ਵੀਰੇ ਨੂੰ ਪੁੱਛ। ਕੋਈ ਵਿਚਾਰ ਪ੍ਰਗਟ ਹੈਪੀ ਬਾਰੇ?
ਨਹੀਂ, ਵਧੀਆ ਬੰਦਾ ਯਾਰ, ਮਾੜਾ ਨਹੀਂ ਕਹਿਣਾ।
ਘੈਂਟ ਬੰਦਾ। ਮਾੜਾ ਕਿਦੋਂ ਕਹਿੰਦਾ ਮੈਂ ਐਂ ਕਹਿੰਦਾ ਵੀ ਕੋਈ ਵਿਚਾਰ ਪ੍ਰਗਟ ਕਰਨੇ ਆ।
ਨਹੀਂ ਵੀਰੇ, ਵਿਚਾਰ ਅਸੀਂ ਬਾਅਦ ਚੋਂ ਦਵਾਂਗੇ ਜਦੋਂ ਰਾਈਡ ਕਰਕੇ ਆ ਗਏ। ਠੀਕ ਆ ਜੀ।
ਹਜੇ ਦੇਖੀਏ ਕੀ ਬਣਦਾ ਜੁੜਦਾ।
ਹਾਂ, ਪਰ ਬੰਦਾ ਵਧੀਆ ਹੈਪੀ ਆ, ਮਾੜਾ ਨਹੀਂ ਕਹਿਣਾ ਕਦੇ ਵੀ।
ਬੰਦਾ ਘੈਂਟ, ਮਾੜਾ ਨੀ, ਕੰਮ ਆ ਜਾਂਦਾ ਬੰਦਾ, ਬੰਦਾ ਚੰਗਾ ਪਰ ਗਾਹਾਂ ਤੁਸੀਂ ਆਪੇ ਹੀ ਸਮਝਦੇ ਹੋ ਹੁਣ।
ਹਾਂ, ਕੰਮ ਆ ਜਾਂਦਾ ਯਾਰ। ਠੀਕ ਠੀਕ। ਹਾਂ, ਅਸੀਂ ਰਾਈਡ ਕਰਦੇ ਦੇਖਦੇ ਹਾਂ ਹੁਣ। ਚਲੋ ਠੀਕ ਆ।
ਮਾਸੀ ਦੇ ਮੁੰਡਿਆ ਚਾੜ ਦੇ।
ਚਾੜਦਾ ਵੀਰੇ। ਚਲੋ ਸਕੂਟਰੀ ਆ ਚੱਕੋ ਬਾਈ, ਲੈ ਕੇ ਆਓ।
ਚੱਲ ਚੱਲ। ਆ ਮਾਸੀ ਦੇ ਮੁੰਡਿਆ ਦੇਖ ਕੀ ਕਰੀ ਜਾਨਾ। ਮੁੰਡਾ ਮਾਸੀ ਦਾ, ਮਾਸੀ ਦਾ ਮੁੰਡਾ ਦੇਖ।
ਅੱਡੀ ਰੱਖ ਅੱਡੀ। ਨਹੀਂ ਨਹੀਂ ਤੋੜਨਾ ਇਹ ਤੋਂ, ਨਹੀਂ ਤੋੜਨਾ, ਨਹੀਂ ਤੋੜਨਾ, ਨਹੀਂ ਤੋੜਨਾ, ਤਾਂ ਨਹੀਂ ਤੋੜਨਾ।
ਰੁਕ ਜਾ ਮੜਾ ਬੰਦ।
ਆ ਜਾ ਆ ਜਾ, ਖਿੱਚੀ ਲਈ ਆ ਇਹਨੂੰ। ਲਿਆਓ ਦੇਖੀਏ ਹੁਣ ਕੀ ਕਹਿੰਦੀ ਐ ਇਹ, ਦੇਖੀਏ ਇਹਨੂੰ ਵੀ।
Horse ride Jassa channel ਨੂੰ ਸਬਸਕ੍ਰਾਈਬ ਕਰੋ ਬਾਈ, ਵੱਧ ਤੋਂ ਵੱਧ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰੋ ਵੀਡੀਓ ਨੂੰ। ਜੇ ਬਾਈ ਆਪਣੇ ਆ ਵੀਡੀਓ ਦੇ ਨਾ ਵਧੀਆ ਲਾਈਕ ਕਮੈਂਟ ਆ ਗਏ, ਆਪਾਂ ਬਾਈ ਇੱਕ ਨੀਲੇ ਘੋੜੇ ਦੀ ਵੀਡੀਓ ਬਣਾਵਾਂਗੇ ਬਹੁਤ ਜਲਦ।
ਲਓ ਬਾਈ, ਹੈਪੀ ਵਾਪਸ ਕਰਤਾ। ਨਾ ਪੰਗੇ ਲੈ, ਨਾ ਪੰਗੇ ਲੈ।